ਸਾਡਾ punjab ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਤਹਿਤ ਅਸੀਂ ਵੱਖ-ਵੱਖ ਪ੍ਰੋਗਰਾਮ ਕਰ ਰਹੇ ਹਾਂ। ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ, ਬੱਚੇ ਜਿਹੜੇ ਅੱਵਲ ਨੰਬਰ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਤੇ ਆਏ ਸੀ ਵੱਖ-ਵੱਖ ਖੇਤਰਾਂ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ। ਤੇ ਅੱਜ DPO ਤੇ ADC general ਸਾਡੇ, ਇਹਨਾਂ ਦੇ ਉਪਰਾਲੇ ਸਦਕੇ ਅਸੀਂ ਇੱਕ ਵਾਲ ਬਣਾਈ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ, ਜਿਹੜੀ ਕਿ ਬੱਚੀਆਂ ਇੱਥੇ Gurdaspur ਜ਼ਿਲ੍ਹੇ ਦੀਆਂ ਨੇ, ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ। ਤਾਂ ਇਹ ਬਹੁਤ ਵਧੀਆ ਉਪਰਾਲਾ ਹੈ, ਇੱਕ ਬੜੀ ਇੰਸਪੀਰੇਸ਼ਨ ਮਿਲਦੀ ਹੈ। ਤੇ ਸਭ ਤੋਂ ਵਧੀਆ ਗੱਲ ਹੈ ਕਿ ਇੱਕ ਇਹਨਾਂ ਨੇ ਫਰੇਮ ਖਾਲੀ ਰੱਖਿਆ ਕਿ ਐਨੀਬਡੀ can be next. ਤਾਂ ਜਿਹੜੇ ਬੱਚੇ ਪੜ੍ਹ ਰਹੇ ਆ ਜਾਂ ਕਾਲਜ 'ਚ ਨੇ ਜਾਂ ਕਿਸੇ ਵੀ ਖੇਤਰ 'ਚ ਚੰਗਾ ਕੰਮ ਕਰ ਰਹੇ ਆ, ਉਹਨਾਂ ਲਈ ਇੰਸਪੀਰੇਸ਼ਨ ਹੈ ਕਿ ਉਹਨਾਂ ਦੀ ਵੀ ਕੱਲ੍ਹ ਨੂੰ ਫੋਟੋ ਇੱਥੇ ਲੱਗ ਸਕਦੀ ਹੈ। ਤੇ ਮੈਂ ADC ਸਾਹਿਬ, DPO ਤੇ ਸਾਰੇ ਪਰਮਿੰਦਰ ਸੈਣੀ ਜੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿੰਦਾ ਤੇ ਇਹੀ ਉਮੀਦ ਕਰਦਾ ਵੀ ਸਾਡੀਆਂ ਬੱਚੀਆਂ ਹੋਰ ਵੱਧ ਚੜ੍ਹ ਕੇ ਹਰ ਖੇਤਰ 'ਚ ਅੱਗੇ ਆਉਣਗੀਆਂ ਤੇ ਆਪਣਾ ਨਾਮ ਰੋਸ਼ਨ ਕਰਨਗੀਆਂ।
ਬੱਚੇ ਦਾ ਮਨੋਬਲ ਵੀ ਵਧੇਗਾ ਇਸ ਦੇ ਨਾਲ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਮਨੋਬਲ ਹੀ ਤਾਂ ਵੱਧਦਾ ਹੈਗਾ, ਮੋਟੀਵੇਸ਼ਨ ਹੁੰਦੀ ਹੈ ਤੇ ਆਪਣੇ ਆਪਣੇ ਖੇਤਰ 'ਚ ਜਿਹ 'ਚ ਵੀ ਉਹ ਅੱਗੇ ਜਾਣਾ ਚਾਹੁੰਦੇ ਅੱਗੇ ਜਾਣ। ਤੇ ਵੈਸੇ ਵੀ ਜਾ ਹੀ ਰਹੀਆਂ ਨੇ, ਅਸੀਂ ਦੇਖ ਰਹੇ ਹਾਂ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਹੇ ਨੇ ਹਰ ਖੇਤਰ, ਚਾਹੇ ਸਿਵਲ ਸਰਵਿਸ ਹੈ, ਚਾਹੇ ਇੰਜੀਨੀਅਰਿੰਗ ਹੈ, ਡਾਕਟਰ ਹੈ, ਵਕੀਲ ਹੈ ਜਾਂ ਕੋਈ ਹੋਰ ਅਦਾਰਾ ਹੈ। Thank you.